ਕੋਈ ਸੈਂਸਰ ਬੋਰਡ ਉਹਨੂੰ ਪਾਸ ਨਹੀਂ ਕਰ ਰਿਹਾ। ਸ਼ੇਰ-ਏ- ਪੰਜਾਬ ਜੀ ਤਖਤ ਤੇ ਬੈਠੇ ਨੇ, ਡੋਲੇ ਦੇ ਉੱਤੇ ਕੋਹਿਨੂਰ ਹੀਰਾ ਬੰਨਿਆ ਹੋਇਆ। ਇੱਕ ਬੰਦਾ ਆ ਕੇ ਕਹਿਣ ਲੱਗਾ, ਮਹਾਰਾਜਾ ਜੀ, ਇਹ ਤੇ ਮੱਥੇ ਤੇ ਬੰਨ੍ਹ ਕੇ ਰੱਖੀਦਾ ਵੀ ਤੁਸੀਂ ਡੋਲੇ ਤੇ ਬੰਨਿਆ ਹੋਇਆ। ਕਹਿੰਦਾ, ਮੱਥੇ ਉੱਤੇ ਬੰਨ੍ਹ ਕੇ ਉਹ ਰੱਖਦੇ ਆ ਜਿਹੜੇ ਨੇ ਮੱਥੇ ਰਗੜ ਰਗੜ ਕੇ ਲਿਆ ਹੋਵੇ। ਅਸੀਂ ਮੱਥੇ ਰਗੜ ਰਗੜ ਕੇ ਨਹੀਂ, ਅਸੀਂ ਡੋਲਿਆਂ ਦੇ ਜ਼ੋਰ ਦੇ ਉੱਤੇ ਲਿਆ, ਤਾਂ ਕਰਕੇ ਡੋਲੇ ਦੇ ਉੱਤੇ ਬੰਨਿਆ। ਬਾਬਾ ਜੋਰਾਵਰ ਸਿੰਘ ਜੀ ਢਾਈ ਤਿੰਨ ਮਿੰਟ 'ਚ ਸ਼ਹੀਦ ਹੋ ਜਾਂਦੇ ਆ, ਪਰ ਬਾਬਾ ਫਤਿਹ ਸਿੰਘ ਜੀ ਬਾਰਾਂ ਮਿੰਟ ਤੜਫਦੇ ਰਹਿੰਦੇ ਆ, ਹੱਥ ਪੈਰ ਮਾਰਦੇ ਰਹਿੰਦੇ ਆ। ਬਾਰਾਂ ਮਿੰਟ ਬਾਅਦ, ਅੱਧੀ ਘੜੀ ਬਾਅਦ ਉਹਨਾਂ ਦੇ ਹੱਥ ਪੈਰ ਹਿੱਲਣੇ ਬੰਦ ਹੋ ਜਾਂਦੇ ਆ ਤੇ ਉਹ ਸ਼ਹਾਦਤਾਂ ਦੇ ਜਾਮ ਪੀ ਜਾਂਦੇ ਆ।
ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਮੁਫਤ ਚ ਮਿਲੀਆਂ ਨੀ ਸਾਨੂੰ ਸਰਦਾਰੀਆਂ। ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਕੜੇ ਨਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ pagg ਦਾ ਮੁਕਾਬਲਾ ਨੀ ਕੋਈ।